ਸੈਪਟੈਂਬਰ ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ, ਉਹ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਜਿਵੇਂ ਮੈਂ ਪਹਿਲਾਂ ਦੱਸਿਆ, ਇਸ ਵਾਰੀ ਸੈਪਟੈਂਬਰ ਦੇ ਪਹਿਲੇ ਹਫਤੇ ਦੇ ਵਿੱਚ ਹੀ ਨਾਰਮਲ ਤੋਂ ਉੱਪਰ ਹੋ ਗਈ, ਇੱਕ ਸੌ ਇਕਤਾਲੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਹੋਈ। ਬਾਰਿਸ਼ ਦੇਖੀਏ ਤਾਂ ਲੁਧਿਆਣਾ ਦੀ ਸੈਪਟੈਂਬਰ ਮਹੀਨੇ ਦੀ ਨਾਰਮਲ ਬਾਰਿਸ਼ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ, ਕਿਉਂਕਿ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਮੌਨਸੂਨ ਸਿਸਟਮ ਕਾਫੀ ਐਕਟਿਵ ਰਿਹਾ, ਸੋ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ। ਪਰ ਹੁਣ ਸਿਨੋਪਟਿਕ ਕੰਡੀਸ਼ਨਸ ਦੇ ਵਿੱਚ ਚੇਂਜ ਆਬਜ਼ਰਵ ਕੀਤੀ ਗਈ ਹੈ। ਸੋ ਪਹਿਲਾਂ ਡੇ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਨੀਚੇ ਹੋ ਗਿਆ ਸੀ, ਪਰ ਹੁਣ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਆ ਗਿਆ।
ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਲਗਾਤਾਰ ਮੀਂਹ ਪੈਣ ਕਾਰਨ ਤੇ ਹੁਣ ਲੋਕਾਂ ਦੇ ਮਨ ਦੇ ਵਿੱਚ ਸਿਰਫ ਇੱਕ ਹੀ ਸਵਾਲ ਉੱਠਦਾ ਹੈ ਕਿ ਆਉਣ ਵਾਲਾ ਮੌਸਮ ਜੋ ਹੈ ਕਿੱਦਾਂ ਦਾ ਹੋਵੇਗਾ। ਇਸੇ ਦੇ ਨਾਲ ਸਾਡੇ ਵਿਚਕਾਰ ਮੌਜੂਦ ਨੇ ਵੈਦਰ ਐਕਸਪਰਟ ਡਾਕਟਰ ਪਵਨੀਤ ਕੌਰ ਕਿੰਗਰਾ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਤੇ ਮੌਸਮ ਦੀ ਅਪਡੇਟਸ ਨੂੰ ਜਾਣਾਂਗੇ। ਨਮਸਕਾਰ ਮੈਮ। ਮੈਮ, ਆਉਣ ਵਾਲਾ ਮੌਸਮ ਕਿੱਦਾਂ ਦਾ ਹੋਏਗਾ?
ਜੀ, ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਮੌਨਸੂਨ ਸਿਸਟਮ ਕਾਫੀ ਐਕਟਿਵ ਰਿਹਾ, ਸੋ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ, ਪਰ ਹੁਣ ਸਿਨੋਪਟਿਕ ਕੰਡੀਸ਼ਨਸ ਦੇ ਵਿੱਚ ਚੇਂਜ ਆਬਜ਼ਰਵ ਕੀਤੀ ਗਈ ਹੈ। ਸੋ ਪਹਿਲਾਂ ਡੇ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਨੀਚੇ ਹੋ ਗਿਆ ਸੀ, ਪਰ ਹੁਣ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਆ ਗਿਆ। ਅੱਜ ਦਾ ਡੇ ਟਾਈਮ ਟੈਂਪਰੇਚਰ ਤੇਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਬਾਰਿਸ਼ ਦੇਖੀਏ ਤਾਂ ਲੁਧਿਆਣਾ ਦੀ ਸੈਪਟੈਂਬਰ ਮਹੀਨੇ ਦੀ ਨਾਰਮਲ ਬਾਰਿਸ਼ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਇਸ ਵਾਰੀ ਸੈਪਟੈਂਬਰ ਦੇ ਪਹਿਲੇ ਹਫਤੇ ਵਿੱਚ ਹੀ ਇੱਕ ਸੌ ਇਕਤਾਲੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਪਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਤੋਂ ਇੱਕ ਰਾਹਤ ਹੈ, ਕਿਉਂਕਿ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ, ਸਾਰੇ ਸੈਂਟਰਲ ਡਿਸਟ੍ਰਿਕਟਸ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਮੈਮ, ਅਗਰ ਪਿਛਲੇ ਸਾਲਾਂ ਦੀ ਗੱਲ ਕਰੀਏ, ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੀ ਜੋ ਹੈ ਸਤੰਬਰ ਮਹੀਨੇ ਦੀ ਬਾਰਿਸ਼ ਵੱਧ ਕੇ ਆਈ ਹੈ?
ਜੀ, ਸੈਪਟੈਂਬਰ ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ, ਉਹ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਜਿਵੇਂ ਮੈਂ ਪਹਿਲਾਂ ਦੱਸਿਆ, ਇਸ ਵਾਰੀ ਸੈਪਟੈਂਬਰ ਦੇ ਪਹਿਲੇ ਹਫਤੇ ਦੇ ਵਿੱਚ ਹੀ ਨਾਰਮਲ ਤੋਂ ਉੱਪਰ ਹੋ ਗਈ, ਇੱਕ ਸੌ ਇਕਤਾਲੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਹੋਈ, ਜਦੋਂ ਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸੈਪਟੈਂਬਰ ਮਹੀਨੇ ਦੇ ਵਿੱਚ ਅਠਾਨਵੇਂ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਸਾਰੇ ਮਹੀਨੇ ਦੇ ਵਿੱਚ ਹੋਈ ਸੀ।
ਮੈਮ, ਜਿਵੇਂ ਝੋਨਾ ਜਿਹੜਾ ਬੀਜਿਆ ਗਿਆ ਸੀ ਕਿਸਾਨਾਂ ਦੇ ਵੱਲੋਂ, ਉਹ ਕਾਫੀ ਕਈਆਂ ਦਾ ਖਰਾਬ ਹੋ ਚੁੱਕਾ ਹੈ, ਕਈਆਂ ਦਾ ਮਤਲਬ ਥੋੜ੍ਹਾ ਜਿਹੀ ਮਾਤਰਾ ਦੇ ਵਿੱਚ ਬਚਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਣਕ ਬੀਜਣ ਜਾ ਰਿਹਾ, ਉਸ ਦੇ ਅਕੋਰਡਿੰਗ ਮੌਸਮ ਕਿੱਦਾਂ ਦਾ ਹੋਏਗਾ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਜਿਹੜੀਆਂ ਵੈਦਰ ਕੰਡੀਸ਼ਨਸ ਨੀਅਰ ਨਾਰਮਲ ਰਹਿਣ ਵਾਲੀਆਂ ਨੇ, ਸੋ ਫਾਰਮਰਸ ਜਿਹੜੇ ਉਹਨਾਂ ਦੇ ਨਾਰਮਲ ਫਾਰਮ ਆਪਰੇਸ਼ਨਸ ਨੇ, ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ।
ਓਕੇ ਮੈਮ। ਮੈਮ, ਜਿਹੜੀ ਆਮ ਜਨਤਾ ਉਹਨਾਂ ਦੇ ਲਈ ਕੋਈ ਪ੍ਰੀਕਾਸ਼ਨ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਬਿਮਾਰੀਆਂ ਫੈਲਣ ਦਾ ਡਰ ਹੈ ਜਿੱਥੇ ਪਾਣੀ ਵਗੈਰਾ ਇਕੱਠਾ ਹੋਇਆ ਹੋਇਆ?
ਜੀ, ਉਹ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਇਨਫੈਕਸ਼ਨਸ ਦੇ ਬੜੇ ਚਾਂਸਸ ਹੁੰਦੇ ਆ ਜਿੱਥੇ ਪਾਣੀ ਇਕੱਠਾ ਹੋਇਆ ਹੁੰਦਾ, ਸੋ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ, ਸਿਹਤ ਦਾ ਧਿਆਨ ਰੱਖਣਾ ਚਾਹੀਦਾ ਔਰ ਹੈਲਦੀ ਡਾਈਟ ਸਾਰਿਆਂ ਨੂੰ ਲੈਣੀ ਚਾਹੀਦੀ ਹੈ।
ਮੈਮ, ਟਰੈਵਲਰਸ ਲਈ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ ਬਹੁ- ਕਿ ਲੋਕਾਂ ਦੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੇ ਕੰਮ ਸੀਗੇ ਉਹ ਰੁਕੇ ਸੀ, ਕਿ ਪਲਾਨ ਸੀ ਉਹਨਾਂ ਨੇ ਪੋਸਟਪੋਨ ਕਰਨੇ ਪਏ, ਤੇ ਹੁਣ ਉਹ ਆਪਣੇ ਕੰਮ ਦੁਬਾਰਾ ਤੋਂ ਐਜ਼ ਰੂਟੀਨ ਕਰ ਸਕਦੇ ਜਿਵੇਂ ਧੁੱਪਾਂ ਨਿਕਲ ਰਹੀਆਂ ਨੇ?
ਜੀ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਲੀਅਰ ਰਹਿਣਾ ਤੇ ਸਾਰੇ ਨਾਰਮਲ ਜਿਹੜੇ ਆਪਣੇ ਕੰਮ ਕਰ ਸਕਦੇ ਨੇ।
ਮੈਮ, ਜਿਵੇਂ ਬਾਰਿਸ਼ਾਂ ਘਟੀਆਂ ਨੇ ਤੇ ਹਿਊਮਿਡਿਟੀ ਵੱਧ ਗਈ ਹੈ, ਹਿਊਮਿਡਿਟੀ ਕਦੋਂ ਤੱਕ ਖਤਮ ਹੋਏਗੀ?
ਕਿਉਂਕਿ ਜਿੰਨੀ ਦੇਰ ਮੌਨਸੂਨ ਸਿਸਟਮ ਐਕਟਿਵ ਹੁੰਦਾ, ਉਨੀ ਦੇਰ ਮੋਇਸਚਰ ਕੰਡੀਸ਼ਨਸ ਵੀ ਜ਼ਿਆਦਾ ਹੁੰਦੀਆਂ ਨੇ, ਹਵਾ ਦੇ ਵਿੱਚ ਹਿਊਮਿਡਿਟੀ ਜ਼ਿਆਦਾ ਹੁੰਦੀ ਹੈ। ਸੋ ਪਰ ਹੁਣ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਸੀ, ਤਾਂ ਕਰਕੇ ਹਿਊਮਿਡਿਟੀ ਬਹੁਤ ਜ਼ਿਆਦਾ ਹੋ ਗਈ ਸੀ, ਪਰ ਹੁਣ ਹਿਊਮਿਡਿਟੀ ਵੀ ਨੀਅਰ ਨਾਰਮਲੀ ਅਸੀਂ ਕਹਿ ਸਕਦੇ ਹਾਂ। ਸੋ ਆਉਣ ਵਾਲੇ ਦਿਨਾਂ ਵਿੱਚ ਕਿਉਂਕਿ ਕਲੀਅਰ ਸਕਾਈ ਕੰਡੀਸ਼ਨਸ ਨੇ, ਸੋ ਕੰਡੀਸ਼ਨਸ ਥੋੜ੍ਹੀਆਂ ਹੋਰ ਇੰਪਰੂਵ ਹੋ ਸਕਦੀਆਂ
ਤੇ ਮੈਮ, ਜਿਵੇਂ ਹਿਊਮਿਡਿਟੀ ਤੁਸੀਂ ਕਹਿ ਰਹੇ ਹੋ ਜਿਵੇਂ ਨਾਰਮਲ ਹੈ, ਬਟ ਸਪਟੰਬਰ ਦਾ ਮਹੀਨਾ, ਏਸੀ ਹਜੇ ਵੀ ਲੋਕਾਂ ਦੇ ਘਰ ਚੱਲ ਰਿਹਾ, ਤੇ ਆਉਣ ਵਾਲੀ ਸਰਦੀ ਬਾਰੇ ਦੱਸ ਸਕਦੇ ਹੋ ਕਿ ਉਹ ਭਾਰੀ ਹੋਏਗੀ, ਸਰਦੀ ਜ਼ਿਆਦਾ ਪਏਗੀ, ਘੱਟ ਪਏਗੀ, ਕੁਝ ਕੋਈ ਪ੍ਰੈਡਿਕਸ਼ਨ ਉਸ ਬਾਰੇ?
ਨੇ। ਜੀ, ਸਾਡੇ ਕੋਲ ਆਉਣ ਵਾਲੇ ਚਾਰ ਪੰਜ ਦਿਨਾਂ ਦੀ ਹੀ ਇਨਫੋਰਮੇਸ਼ਨ ਹੁੰਦੀ ਹੈ, ਸੋ ਉਹਦੇ ਅਕੋਰਡਿੰਗ ਜਿਹੜੀਆਂ ਕੰਡੀਸ਼ਨਸ ਨਾਰਮਲ ਨੇ, ਉਹਦੇ ਤੋਂ ਅਸੀਂ ਲੌਂਗ ਟਰਮ ਪ੍ਰੈਡਿਕਸ਼ਨ ਕੋਈ ਨਹੀਂ ਕਰ ਸਕਦੇ।
ਜਿਵੇਂ ਤੁਸੀਂ ਦੇਖਿਆ, ਮੈਮ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕੋਈ ਕਿਤੇ ਭਾਰੀ ਬਰਸਾਤ ਨਹੀਂ ਹੈ, ਮੌਸਮ ਜੋ ਹੈ ਡਰਾਈ ਰਹੇਗਾ, ਧੁੱਪਾਂ ਨਿਕਲਣਗੀਆਂ ਤੇ ਜੋ ਲੋਕਾਂ ਦੇ ਕੰਮ ਹੈ ਉਹ ਐਜ਼ ਰੂਟੀਨ ਆਮ ਤੌਰ ਤੇ ਰੋਜ਼ਾਨਾ ਦੀ ਤਰ੍ਹਾਂ ਕਰ ਸਕਦੇ ਨੇ।